ਸਤਿ ਸ੍ਰੀ ਅਕਾਲ ਦੋਸਤੋ, ਮੈਂ ਰਣਜੀਤ ਬਰਾੜ ਤੁਹਾਡਾ ਸਵਾਗਤ ਕਰਦਾ ਹਾਂ ਇਸ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦਾ ਨਾਮ ਹੈ ਦੂਸਰੀ ਦੁਨੀਆ ਭਾਗ ਤੀਜਾ। ਤੇ ਜਿਵੇਂ ਆਪਾਂ ਪਹਿਲਾਂ ਚਰਚਾ ਕੀਤੀ ਸੀ ਧਰਮ ਤੇ aliens ਜਾਂ ਦੇਵਤੇ ਇਹ ਕਿਵੇਂ ਇੱਕ ਦੂਜੇ ਨਾਲ ਜੁੜੇ ਹੋਏ ਜਾਪਦੇ ਆ, ਤੇ ਪਰ ਇਹ ਚੀਜ਼ਾਂ ਦਾ ਕੋਈ ਠੋਸ ਸਬੂਤ ਕਿਸੇ ਕੋਲੇ ਹੈ ਨਹੀਂ। ਇਹ ਸਿਰਫ ਇੱਕ ਕਿਆਸ ਕਿਆਰੀਆਂ ਵੀ ਸਿਰਫ ਲੱਖਣ ਲਾਏ ਜਾਂਦੇ ਆ, ਕੋਈ ਫੈਕਟ ਵਾਲੀ ਪੇਸ਼ ਕੀਤੇ ਜਾਂਦੇ ਆ। ਹੁਣ ਤੁਸੀਂ ਉਹਨੂੰ ਫੈਕਟਸ ਨੂੰ ਕਿਵੇਂ ਲੈਂਦੇ ਹੋ ਜਾਂ ਕਿਸ ਧਾਰਨਾ ਵੱਲ ਜ਼ਿਆਦਾ ਵਿਸ਼ਵਾਸ ਕਰਦੇ ਹੋ, ਇਹ ਤਾਂ ਸਾਰਿਆਂ ਦੇ ਆਪਦੇ ਆਪਣੇ ਵਿਸ਼ਵਾਸ 'ਤੇ ਹੁੰਦਾ। ਅਤੇ ਜਿਵੇਂ ਆਪਾਂ ਗੱਲ ਕਰ ਰਹੇ ਸੀ ਦੂਸਰੀ ਦੁਨੀਆ ਦੇ, ਇਹ ਪ੍ਰਿਥਵੀ ਦੇ ਉੱਤੇ ਜਿਹੜੇ ਦੂਸਰੀ ਦੁਨੀਆ ਦੇ ਵਾਸੀ ਹੈ, ਜਿਹੜੇ ਪਰਗ੍ਰਹਿ ਹੈ, aliens ਹੈ, ਇਹ ਧਰਤੀ ਦੇ ਉੱਤੇ ਵੀ ਜਿਹੜੇ ਏਲੀਅਨ ਵਾਲੀ ਧਾਰਨਾ ਨੂੰ ਮੰਨਣ ਵਾਲੇ ਲੋਕ ਆ, ਉਹ ਕਹਿੰਦੇ ਆ ਵੀ ਇਹ ਧਰਤੀ ਦੇ ਉੱਤੇ ਵਾਰ-ਵਾਰ ਆਉਂਦੇ ਰਹੇ ਸੀ। ਉਹਨਾਂ ਨੂੰ ਪ੍ਰਿਥਵੀ ਵਾਸੀ ਹੈ ਜਿਹੜੇ ਉਹ ਬੁਲਾਉਂਦੇ ਵੀ ਰਹੇ ਸੀ। ਬੁਲਾਉਣ ਦੇ ਉਹਨਾਂ ਦੇ ਕਈ ਢੰਗ ਹੁੰਦੇ ਸਨ। ਅਸਮਾਨ ਦੇ ਵਿੱਚੋਂ ਜਦੋਂ ਕੋਈ ਚੀਜ਼ ਆਉਂਦੀ ਹੈ ਤਾਂ ਉਹਨੂੰ ਕੁਛ ਨਾ ਕੁਛ ਸਾਨੂੰ ਜਿਹੜਾ ਨੀਚੇ ਦੇਖ ਕੇ, ਜਿਵੇਂ ਕਿ ਅੱਜ ਕੱਲ੍ਹ ਹੈਲੀਪੈਡ ਬਣੇ ਹੁੰਦੇ ਆ, ਉਹਦੇ ਉੱਤੇ ਵੀ ਮਾਰਕਿੰਗ ਕੀਤੀ ਹੁੰਦੀ ਹੈ ਜਾਂ ਰਨਵੇ ਬਣੇ ਹੁੰਦੇ ਆ, ਉੱਦਾਂ ਦੀਆਂ ਜਿਹੜੀਆਂ ਚੀਜ਼ਾਂ ਵੀ ਜਿਹੜਾ ਰੋਕਟ ਹੈ ਜਾਂ ਉਹਨਾਂ ਦਾ ਕੋਈ ਵੀ ਯਾਨ ਹੈ, ਜਿਹਨੂੰ ਯੂ ਐਫ ਓ ਕਹਿ ਦਿੰਦੇ ਹਾਂ ਆਪਾਂ, ਉਹ ਉਤਾਰਨ ਵਾਸਤੇ ਵੀ ਕੋਈ ਜਗ੍ਹਾ ਦੀਆਂ ਲੋੜ ਹੁੰਦੀ ਹੈ। ਅਤੇ ਜਿਹੜੇ ਅਮੈਰੀਕਨ ਕਲਚਰ ਦੇ, ਇੰਕਾ ਕਲਚਰ ਦੇ, ਮਾਇਆ ਕਲਚਰ ਦੇ ਜਿਹੜੇ ਪਿਰਾਮਿਡਸ ਹੈ, ਉਹ ਪਿਰਾਮਿਡਸ ਦੀਆਂ ਜੇ ਤੁਸੀਂ ਫੋਟੋਆਂ ਦੇਖੋਗੇ ਧਿਆਨ ਨਾਲ, ਆਹ ਤੁਹਾਡੇ ਸਾਹਮਣੇ ਉਹਦੀ ਫੋਟੋ ਹੈ, ਇਹ ਤੁਸੀਂ ਧਿਆਨ ਨਾਲ ਦੇਖੋ ਵੀ ਇਹ ਇੱਦਾਂ ਲੱਗ ਰਹੇ ਆ ਜਿਵੇਂ ਕਿਸੇ ਪਲੇਨ ਨੂੰ ਉਤਰਨ ਵਾਸਤੇ ਉਹਨਾਂ ਵਾਸਤੇ ਇਹ ਇੱਕ ਠੋਸ ਜਿਹੜੀ ਧਰਤੀ ਬਣਾਈ ਗਈ, ਉਹ ਜ਼ਮੀਨ ਬਣਾਈ ਠੋਸ। ਇਹ ਇੱਦਾਂ ਲੱਗਦੇ ਆ ਜਿਵੇਂ ਕਿਸੇ ਸ਼ਿਪ ਨੂੰ, ਸਪੇਸ ਸ਼ਿਪ ਨੂੰ ਉਤਰਨ ਵਾਸਤੇ ਕੋਈ ਜਿਹੜਾ ਉਹਦਾ ਬੇਸ ਬਣਾਇਆ ਗਿਆ ਜਾਂ ਉਹਦਾ ਕੋਈ ਰਨਵੇ ਟਾਈਪ ਬਣਾਇਆ ਗਿਆ, ਹੈਲੀਪੈਡ ਵਾਂਗੂ ਕੋਈ ਪੈਡ ਬਣਾਇਆ ਗਿਆ ਹੈਗਾ ਵੀ ਉਹਦੇ 'ਤੇ ਉਹ ਯਾਨ ਉਤਰ ਸਕੇ। ਅਤੇ ਉਹਦੇ ਵਿੱਚੋਂ ਉਹ ਤੁਸੀਂ ਦੇਖੋਗੇ ਆ ਪੌੜੀਆਂ ਬਣੀਆਂ ਹੋਈਆਂ ਦੇਵਤਾ, ਜਿਵੇਂ ਕਿ ਉਹਨਾਂ ਦੇ ਗ੍ਰੰਥਾਂ ਦੇ ਵਿੱਚ ਇਹ ਚੀਜ਼ ਦਾ ਜ਼ਿਕਰ ਹੈ ਵੀ ਦੇਵਤਾ ਇੱਦਾਂ ਨੀਚੇ ਉਤਰਦੇ ਹੁੰਦੇ ਸੀ। ਅਤੇ ਉਹ ਆਪਾਂ ਹੁਣ ਜੇ ਦੇਖਿਆ ਜਾਵੇ ਤਾਂ ਜੇ ਉਹ ਦੇਵਤੇ ਨਹੀਂ ਸਨ ਤਾਂ ਉਹ ਕਿਸੇ ਹੋਰ ਗ੍ਰਹਿ ਦੇ ਵਾਸੀ ਤਾਂ ਜ਼ਰੂਰ ਸਨ, ਜਿਹੜੇ ਪ੍ਰਿਥਵੀ 'ਤੇ ਆ ਕੇ ਇੱਥੋਂ ਦੇ ਮਨੁੱਖਾਂ ਨਾਲ ਸੰਪਰਕ ਕਰਦੇ ਸਨ, ਉਹਨਾਂ ਨਾਲ ਉਹਨਾਂ ਨੂੰ ਕੁਛ ਵੀ ਜਿਹੜਾ ਦੇ ਕੇ ਜਾਂਦੇ ਸਨ, ਖਾਣ ਪੀਣ ਦੀਆਂ ਵਸਤਾਂ ਹੋਈਆਂ ਜਾਂ ਕੱਪੜੇ ਵਗੈਰਾ, ਯਾਨੀ ਉਹਨਾਂ ਦੀ ਇੱਛਾ ਪੂਰੀਆਂ ਕਰਦੇ ਸਨ ਉਹਨਾਂ ਦੀਆਂ, ਯਾਨੀ ਲੋਕਾਂ ਨੂੰ ਵੀ, ਆਮ ਜਿਹੜੇ ਮਨੁੱਖਾਂ ਨੂੰ ਵੀ ਉਹਨਾਂ ਦੀ ਲੋੜ ਸੀ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਸ਼ਾਇਦ ਉਹ ਉਹਨਾਂ ਦੇ ਉੱਤੇ ਨਿਰਭਰ ਸੀਗੀਆਂ ਕਾਫੀ ਹੱਦ ਤੱਕ। ਤਾਂ ਹੀ ਅੱਜ ਵੀ ਆਪਾਂ ਦੇਵੀ ਦੇਵਤਿਆਂ ਨੂੰ ਪੂਜਦੇ ਹਾਂ, ਉਹਨਾਂ ਦੇ ਸਾਹਮਣੇ ਚੜ੍ਹਾਵਾ ਚੜ੍ਹਾਉਂਦੇ ਹਾਂ, ਤਾਂ ਕੋਈ ਨਾ ਕੋਈ ਹਰੇਕ ਬੰਦਾ ਫਲ ਦੀ ਉਮੀਦ ਕਰਦਾ, ਕੋਈ ਲੋੜ ਉੱਥੋਂ ਮਹਿਸੂਸ ਕਰਦਾ ਵੀ ਉੱਥੋਂ ਲੋੜ ਕੋਈ ਪੂਰੀ ਹੋਵੇਗੀ। ਵੀ ਇੱਦਾਂ ਦੇ ਵਿਸ਼ਵਾਸ ਜਿਹੜੇ ਆ ਸ਼ਾਇਦ ਇਹ ਉੱਥੋਂ ਹੀ ਸ਼ੁਰੂ ਹੋਏ ਹੋਣ। ਪੱਕਾ ਤਾਂ ਨਹੀਂ ਕਹਿ ਸਕਦੇ, ਪਰ ਫੈਕਟ ਹੈ, ਲੱਗਦਾ ਫੈਕਟ ਜਿਹੜਾ ਹੈਗਾ ਇਹ ਵੀ ਇੱਦਾਂ ਵੀ ਹੋ ਸਕਦਾ ਹੈ ਵੀ ਦੇਵੀ ਦੇਵਤਾ ਜਿਨ੍ਹਾਂ ਨੂੰ ਅਸੀਂ ਦੇਵੀ ਦੇਵਤਾ ਕਹਿੰਦੇ ਹਾਂ ਅਤੇ ਜਾਂ ਉਹਨਾਂ ਨੂੰ ਹੀ ਏਲੀਅਨਸ ਕਹਿ ਦਿੰਦੇ ਹਾਂ ਆਪਾਂ, ਇਹ ਦੋਨੇ ਵੱਖ ਵੀ ਹੋ ਸਕਦੇ ਆ ਅਤੇ ਦੋਨੇ ਇੱਕ ਵੀ ਹੋ ਸਕਦੇ ਆ। ਇਹ ਆਪਣੀ ਆਪਣੀ ਮੰਨਣ ਦੀ ਧਾਰਨਾ। ਜਿਵੇਂ ਪੈਰੂ ਇੱਕ ਦੇਸ਼ ਹੈ ਦੱਖਣੀ ਅਮਰੀਕਾ ਦਾ, ਪੈਰੂ ਦੇਸ਼ ਦੇ ਵਿੱਚ ਕੁਛ ਨਾ ਲਾਈਨਸ ਬਣਾਈਆਂ ਹੋਈਆਂ ਪੁਰਾਣੇ ਲੋਕਾਂ ਨੇ, ਜਿਹੜੀ ਉੱਥੇ ਪੁਰਾਣਾ ਕਲਚਰ ਰਹਿੰਦਾ ਸੀ, ਜਿਹੜਾ ਸੱਭਿਅਤਾ ਰਹਿੰਦੀ ਸੀ, ਉਹਨਾਂ ਨੇ ਕੁਛ ਲਾਈਨਸ ਬਣਾਈਆਂ ਹੋਈਆਂ ਨੇ, ਉਹਨੂੰ ਨਾਜ਼ਕਾ ਲਾਈਨ ਬੋਲਦੇ ਆ। ਅਤੇ ਉਹ ਲਾਈਨਸ ਦੀਆਂ ਤੁਸੀਂ ਫੋਟੋਆਂ ਦੇਖੋ ਫੋਟੋਆਂ ਦੇਖੋ, ਤੁਹਾਨੂੰ ਨਾ ਫੋਟੋਜ਼ ਦੇ ਵਿੱਚ ਕਲਾਕ੍ਰਿਤੀਆਂ ਨਜ਼ਰ ਆਉਣਗੀਆਂ। ਬਹੁਤ ਵੱਡੇ ਵੱਡੇ ਜਿਹੜੇ ਖੇਤਰ ਦੇ ਵਿੱਚ ਇਹ ਬਣੀਆਂ ਹੋਈਆਂ, ਕੋਈ ਛੋਟੀਆਂ ਛੋਟੀਆਂ ਕਲਾਕ੍ਰਿਤੀਆਂ ਨਹੀਂ, ਇਹ ਅਸਮਾਨ ਦੇ ਵਿੱਚੋਂ ਹੀ ਦੇਖੀਆਂ ਜਾ ਸਕਦੀਆਂ। ਅਸਮਾਨ ਦੇ ਵਿੱਚੋਂ ਬਿਨਾਂ ਦੇਖੇ ਉਸ ਟਾਈਮ ਹਜ਼ਾਰਾਂ ਸਾਲ ਪਹਿਲਾਂ ਉਹਨਾਂ ਨੇ ਇਹ ਕਲਾਕ੍ਰਿਤੀਆਂ ਆਪਣੀ ਜ਼ਮੀਨ ਦੇ ਉੱਤੇ ਜਾਂ ਪਹਾੜਾਂ ਦੇ ਉੱਤੇ ਜਿੱਥੇ ਉਹ ਬਣੀਆਂ ਹੋਈਆਂ, ਉਹ ਖੁਸ਼ਕ ਜਿਹੇ ਪਹਾੜ ਨੇ ਅਤੇ ਉਹਨਾਂ ਉੱਪਰ ਬਣੀਆਂ ਹੋਈਆਂ, ਅਤੇ ਉਹ ਇੰਨੀਆਂ ਸਟੀਕਲੀ ਇੰਨੀਆਂ, ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਕਿੰਨੀਆਂ ਸ਼ਾਰਪ ਇਹ ਲਾਈਨਾਂ ਬਣਾਈਆਂ ਗਈਆਂ। ਬਿਨਾਂ ਕਿਸੇ ਗਾਈਡੈਂਸ ਤੋਂ ਇਹ ਸ਼ਾਰਪ ਲਾਈਨਾਂ ਕਿਵੇਂ ਬਣ ਸਕਦੀਆਂ? ਇਹਨੂੰ ਜਿਹਨੂੰ ਜਿਸ ਦੀ ਖੋਜ ਸਿਰਫ ਅਸਮਾਨ ਦੇ ਵਿੱਚ ਜਦੋਂ ਪਲੇਨ ਰਾਹੀਂ ਉੱਡਿਆ ਗਿਆ, ਉਹ ਉਦੋਂ ਪਲੇਨ ਦੇ ਰਾਹੀਂ ਇਹ ਜਿਹੜੀਆਂ ਲਾਈਨਸ ਦੇਖੀਆਂ ਗਈਆਂ ਅਤੇ ਇਹਨਾਂ ਦੀ ਖੋਜ ਹੋਈ। ਯਾਨੀ ਇਹ ਹਜ਼ਾਰਾਂ ਸਾਲ ਪਹਿਲਾਂ ਜਿਹੜੀ ਇਹ ਲਾਈਨਸ ਹੈਗੀਆਂ ਨਾਜ਼ਕਾ ਲਾਈਨਸ ਪੈਰੂ ਦੇਸ਼ ਦੇ ਵਿੱਚ, ਇਹ ਬਣਾਈਆਂ ਕਿਸ ਨੇ?
ਇਹ ਕਹਿੰਦੇ ਸ਼ੁਰੂ ਤੋਂ ਹੀ ਬਣੀਆਂ ਹੋਈਆਂ ਨੇ ਜਿਹੜੀਆਂ ਉੱਥੋਂ ਦੀ ਸੱਭਿਅਤਾ ਜਾਂ ਉਹਦੇ ਵਿੱਚ ਇਹਨਾਂ ਦਾ ਪਹਿਲਾਂ ਤੋਂ ਹੀ ਜ਼ਿਕਰ ਆਉਂਦਾ ਵੀ ਇਹ ਉਦੋਂ ਪਹਿਲਾਂ ਹੀ ਬਣੀਆਂ ਹੋਈਆਂ ਨੇ, ਇਹ ਸਾਡੇ ਦੇਵੀ ਦੇਵਤਿਆਂ ਨੇ ਬਣਾਈਆਂ ਹੋਈਆਂ ਨੇ। ਤੁਸੀਂ ਦੇਖੋਗੇ ਇਹਦੇ ਵਿੱਚ ਪੰਛੀ ਦੇ ਪੰਛੀ ਦੀ ਇੱਕ ਤੁਹਾਨੂੰ ਆਕ੍ਰਿਤੀ ਦਿਖਾਈ ਦੇਊਗੀ, ਬਾਂਦਰ ਦੀ, ਇੱਕ ਮੰਕੀ ਦੀ ਦੇਖੋ ਕਲਾਕ੍ਰਿਤੀ ਤੁਹਾਨੂੰ ਬਿਲਕੁਲ ਦਿਖਾਈ ਦੇਊਗੀ ਅਤੇ ਪਰਗ੍ਰਹਿਆਂ ਦੀਆਂ ਵੀ ਆਕ੍ਰਿਤੀਆਂ ਜਿਵੇਂ ਧਿਆਨ ਨਾਲ ਦੇਖੋਗੇ ਤਾਂ ਉੱਦਾਂ ਹੀ ਲੱਗ ਰਹੇ ਆ ਜਿੱਦਾਂ ਦੇ ਏਲੀਅਨਸ ਦਾ ਜੇਕਰ ਅੱਜ ਕੱਲ੍ਹ ਅਸੀਂ ਦੇਖੇ ਜਾਣ ਕਰਦੇ ਆ ਵੀ ਦੇਖਿਆ ਗ੍ਰੇ ਏਲੀਅਨਸ ਅਸੀਂ ਦੇਖੇ ਆ, ਸਿਰ ਤੋਂ ਗੰਜੇ ਹੁੰਦੇ ਆ ਵੀ ਇੱਦਾਂ ਪਤਲੇ ਜਿਹੇ ਵੱਡੀਆਂ ਵੱਡੀਆਂ ਅੱਖਾਂ ਵਾਲੇ, ਅਤੇ ਉਹ ਉੱਦਾਂ ਦੀ ਹੀ ਦੇਖੋ ਤਸਵੀਰ ਦੇ ਵਿੱਚ ਬਣੀ ਹੋਈ ਹੈ ਕਲਾਕ੍ਰਿਤੀ। ਅਤੇ ਇਹ ਚੀਜ਼ਾਂ ਸੋਚਣ 'ਤੇ ਮਜਬੂਰ ਕਰ ਦਿੰਦੀਆਂ ਵੀ ਇਹ ਬਣੀਆਂ ਕਿਵੇਂ, ਕਿਸ ਮਕਸਦ ਦੇ ਨਾਲ ਬਣੀਆਂ ਇਹ ਚੀਜ਼ਾਂ, ਇਹਨਾਂ ਦਾ ਪਰਪਸ ਕੀ ਸੀ, ਮਨੁੱਖ ਨੂੰ ਇਹਦਾ ਫਾਇਦਾ ਕੀ ਸੀ, ਕਿਉਂ ਮਨੁੱਖ ਵੀ ਉੱਪਰੋਂ ਉਹਨਾਂ ਨੂੰ ਬੁਲਾਉਂਦਾ ਸੀ ਅਤੇ ਉਹਨਾਂ ਦੀ ਪੂਜਾ ਪਾਠ ਕਰਦੇ ਸੀ। ਅੱਜ ਵੀ ਦੇਖੋ ਤੁਸੀਂ ਹਰ ਇੱਕ ਧਰਮ ਦੇ ਵਿੱਚ ਜਾਂ ਕੁਛ ਇੱਕ ਸਮਾਂ ਹੁੰਦਾ ਵੀ ਇਸ ਤੋਂ ਇੰਨੇ ਤੱਕ ਵੀ ਇਹ ਦੇਵਤਿਆਂ ਦੀ ਪੂਜਾ ਕੀਤੀ ਜਾਊਗੀ। ਦੇਖੋ ਦੇਵਤੇ ਆਉਂਦੇ ਹੋਣਗੇ ਸ਼ਾਇਦ ਅਤੇ ਉਹਨਾਂ ਦੀ ਉਨੇ ਦਿਨ ਪੂਜਾ ਚੱਲਦੀ ਹੋਣੀ ਹੈ। ਉਹੀ ਪਰੰਪਰਾ ਜਿਹੜੀਆਂ ਅੱਜ ਵੀ ਤੁਰੀਆਂ ਆਉਂਦੀਆਂ। ਅਤੇ ਤੁਸੀਂ ਦੇਖੋਗੇ ਜਿਵੇਂ ਇੰਕਾ ਕਲਚਰ ਦੀਆਂ ਜਿਹੜੀਆਂ ਬਣੀਆਂ ਹੋਈਆਂ ਗੁਫਾਵਾਂ ਦੇ ਵਿੱਚ ਜਾਂ ਉਹਨਾਂ ਨੇ ਪੇਂਟਿੰਗ ਬਣਾਈਆਂ ਜਾਂ ਉਹਨਾਂ ਨੇ ਖੋਦ ਕੇ ਜਿਹੜੀਆਂ ਉਹ ਉਕੇਰੀਆਂ ਤਸਵੀਰਾਂ ਹੈਗੀਆਂ, ਉਹਦੇ ਵਿੱਚ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਐਂ ਲੱਗਦਾ ਜਿਹੜਾ ਉਹਨਾਂ ਦਾ ਦੇਵਤਾ ਉਹ ਉਹ ਇੱਕ ਸਪੇਸਸ਼ਿਪ ਦੇ ਵਿੱਚ ਬੈਠਾ, ਕਿਸੇ ਯਾਨ ਦੇ ਵਿੱਚ ਬੈਠਾ ਅਤੇ ਉਹਨੂੰ ਚਲਾ ਰਿਹਾ। ਅਤੇ ਆਹ ਤਸਵੀਰ ਦੇ ਵਿੱਚ ਤੁਸੀਂ ਧਿਆਨ ਨਾਲ ਦੇਖੋ ਵੀ ਬਿਲਕੁਲ ਇੱਦਾਂ ਲੱਗ ਰਿਹਾ ਜਿਵੇਂ ਉਹ ਇੱਕ ਸਪੇਸਸ਼ਿਪ ਜਿਹੜਾ ਕਿ ਇੱਕ ਖਾਸ ਕਿਸਮ ਦਾ ਪਲੇਨ ਹੈ ਉਹਦੇ ਵਿੱਚ ਬੈਠਾ ਅਤੇ ਉਹਨੂੰ ਚਲਾ ਰਿਹਾ, ਬਕਾਇਦਾ ਉਸ 'ਤੇ ਹੈਲਮਟ ਪਹਿਨਿਆ ਹੋਇਆ, ਆਕਸੀਜਨ ਦਾ ਮਾਸਕ ਚੜ੍ਹਾਇਆ ਹੋਇਆ। ਇਹ ਦੇਖੋ ਤੁਸੀਂ ਧਿਆਨ ਨਾਲ ਵੀ ਬਿਲਕੁਲ ਦੇਖੋ ਇਹ ਚੀਜ਼ਾਂ ਜਿਹੜੀਆਂ ਮਨੁੱਖ ਨੇ ਕਿਸ ਚੀਜ਼ ਦੀ ਕਲਪਨਾ ਕਰਕੇ ਬਣਾਈਆਂ। ਕਲਪਨਾ ਮਨੁੱਖ ਸਿਰਫ ਜੋ ਸਾਹਮਣੇ ਦੇਖਦਾ ਉਸ ਦੀ ਹੀ ਕਰਦਾ। ਕਿ ਮਨੁੱਖ ਨੇ ਏਲੀਅਨਸ ਧਰਤੀ 'ਤੇ ਉਤਰਦੇ ਦੇਖੇ, ਸਦੀਆਂ ਤੋਂ ਦੇਖਦੇ ਆਏ ਆ, ਤਾਂ ਹੀ ਤਾਂ ਇਹ ਕਲਾਕ੍ਰਿਤੀਆਂ ਬਣਾਈਆਂ ਉਹਨਾਂ ਨੇ।
ਹੋਰ ਵੀ ਜਿਹੜੀਆਂ ਇੱਦਾਂ ਦੀਆਂ ਜਿਹੜੀਆਂ ਤਸਵੀਰਾਂ ਗੀਆਂ, ਹੋਰ ਵੀ ਇਹੋ ਜਿਹੀਆਂ ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਦਿਖਾਵਾਂਗਾ, ਇਹ ਤੁਹਾਨੂੰ ਯਕੀਨ ਨਹੀਂ ਆਊਗਾ ਵੀ ਇਹ ਹਜ਼ਾਰਾਂ ਸਾਲ ਪਹਿਲਾਂ ਬਣਾਈਆਂ ਹੋਈਆਂ ਤਸਵੀਰਾਂ ਜਾਂ ਕਲਾਕ੍ਰਿਤੀਆਂ ਵੀ ਇੰਨੀ ਐਡਵਾਂਸ। ਅਸੀਂ ਹਰ ਸੱਭਿਅਤਾ ਦੇਖਦੇ ਹਾਂ, ਦੇਖੋ ਮਨੁੱਖ ਦਾ ਜਿਹੜਾ ਵਿਕਾਸ ਹੈ ਸਾਰੇ ਪਾਸੇ ਤਾਂ ਹੋਇਆ, ਪਰ ਕੁਝ ਕੁਝ ਜਿਹੜੇ ਪੁਆਇੰਟ ਸੀਗੇ ਜਿਹੜੀਆਂ ਸੱਭਿਅਤਾ ਦੇ ਕੇਂਦਰ ਬਣੇ, ਜਿਵੇਂ ਮਿਸਰ ਹੋਇਆ, ਮੈਸੋਪੋਟਾਮੀਆ ਹੋਇਆ, ਗ੍ਰੀਸ, ਰੋਮ, ਮਾਇਨ, ਇੰਕਾ, ਹੜੱਪਾ, ਜੋ ਚੀਨ ਦੀ ਸੱਭਿਅਤਾ, ਇਹ ਜਿਹੜੀਆਂ ਕੁਛ ਕੁਛ ਪੁਆਇੰਟ ਹੀ ਹੈ ਜਿਹੜੇ ਜ਼ਿਆਦਾ ਵਿਕਸਿਤ ਹੋਏ ਅਤੇ ਇਹਨਾਂ ਨੇ ਮਨੁੱਖ ਨੂੰ ਇੱਕ ਅਲੱਗ ਜੀਵਨ ਸ਼ੈਲੀ ਦਿੱਤੀ, ਇੱਕ ਮਾਡਰਨ ਜੀਵਨ ਸ਼ੈਲੀ ਦਿੱਤੀ, ਜਿਹੜੀਆਂ ਇਹ ਸੱਭਿਅਤਾਵਾਂ ਸੀਗੀਆਂ। ਅਤੇ ਇਹ ਜਿਹੜੀਆਂ ਸੱਭਿਅਤਾਵਾਂ ਇਹ ਸਾਰੀਆਂ ਇੱਦਾਂ ਹੀ ਜਿਹੜੀਆਂ ਉਹ ਕਰਦੀ, ਜਿਵੇਂ ਮੈਸੋਪੋਟਾਮੀਆ ਦੀ ਸੱਭਿਅਤਾ, ਮਿਸਰ ਦੀ ਸੱਭਿਅਤਾ, ਇਹ ਸਾਰੇ ਸੱਭਿਅਤਾ ਵਾਲੇ ਇਹ ਜਿਹੜੇ ਆਪਦੇ ਜਿਹੜੇ ਰਾਜੇ ਆ ਜਾਂ ਫੈਰੋ ਆ ਉਹਨਾਂ ਦੇ, ਉਹਨਾਂ ਦੀ ਲਾਈਨੇਜ ਵਗੈਰਾ ਉਹ ਉਹਨਾਂ ਨੇ ਰਿਕਾਰਡਡ ਰੱਖੀ ਹੋਈ ਹੈ। ਅਤੇ ਉਹ ਰਿਕਾਰਡਡ ਜਿਹੜੀ ਉਹਨਾਂ ਦੇ ਫੈਰੋਜ਼ ਦੀ ਲਾਈਨੇਜ ਹੈ, ਉਹਦੇ ਵਿੱਚ ਜਿਹੜੇ ਪਹਿਲੇ ਕੁਛ ਕੁ ਫੈਰੋ ਹੈ ਉਹਨਾਂ ਦੀ ਜਿਹੜੀ ਉਮਰ ਹੈ ਉਹ ਹਜ਼ਾਰਾਂ ਸਾਲ ਦਿਖਾਈ ਗਈ ਹੈ। ਇੰਨੇ ਹਜ਼ਾਰ ਸਾਲ ਇਸ ਫੈਰੋ ਨੇ ਰਾਜ ਕੀਤਾ, ਇੰਨੇ ਸਾਲ ਹਜ਼ਾਰ ਸਾਲ ਪਹਿਲਾਂ ਇਸ ਫੈਰੋ ਨੇ ਕੀਤਾ। ਪਰ ਇਹ ਫੈਰੋ ਆ ਜਿਹੜੇ ਇਹ ਪ੍ਰਿਥਵੀ ਵਾਸੀ ਨਹੀਂ ਸਨ, ਇਹ ਸਾਡੇ ਦੇਵਤੇ ਸਨ ਅਤੇ ਇਹ ਮਿਸਰ ਦੇ ਵਿੱਚ ਆਉਂਦਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਫਿਰ ਉਹ ਬੋਲ ਉਹ ਦੱਸਦੇ ਨੇ ਆਪਦੇ ਰਿਕਾਰਡਸ ਦੇ ਵਿੱਚ ਜਾਂ ਆਪਦੇ ਜਿਹੜੇ ਮਿੱਥ ਦੇ ਵਿੱਚ ਵੀ ਦੇਵਤੇ ਚਲੇ ਗਏ ਅਤੇ ਪਰ ਦੇਵਤਿਆਂ ਦਾ ਜਿਹੜਾ ਕੁਛ ਅੰਸ਼ ਹੈ, ਜਿਹੜਾ ਜਿਹੜਾ ਅੰਸ਼ ਵਾਲਾ ਉਹਨਾਂ ਦਾ, ਜਿਹਨੂੰ ਆਪਾਂ ਹਾਈਬ੍ਰਿਡ ਕਹਿ ਸਕਦੇ ਹਾਂ, ਜਿਹੜਾ ਉਹ ਫੈਰੋ ਸੀ ਉਹ ਗੱਦੀ 'ਤੇ ਬੈਠਾ ਅਤੇ ਫਿਰ ਉਹ ਉਹਨਾਂ ਦੀ ਲਾਈਨੇਜ ਚਲੀ। ਉਹਨਾਂ ਦੀ ਵੀ ਉਮਰ ਹੈ ਜਿਹੜੀ ਉਹ ਆਮ ਬੰਦਿਆਂ ਨਾਲੋਂ ਜ਼ਿਆਦਾ ਹੁੰਦੀ ਸੀ, ਕਿਉਂਕਿ ਉਹ ਦੇਵਤਿਆਂ ਦੇ ਅੰਸ਼ ਸਨ। ਦੇਵਤਿਆਂ ਦੇ ਅੰਸ਼ ਦੇਖੋ ਤੁਸੀਂ ਹਰ ਇੱਕ ਕਲਚਰ ਦੇ ਵਿੱਚ ਆਪਾਂ ਨੂੰ ਮਿਲਦੇ ਆ ਵੀ ਇਹਦੇ ਵਿੱਚ ਫਲਾਨਾ ਦੇਵਤੇ ਦਾ ਅੰਸ਼ ਸੀ, ਇਹਦੇ 'ਚ ਤਿਉਂਕੇ ਦੇਵਤੇ ਦਾ ਅੰਸ਼ ਸੀ, ਇਹਦੇ ਵਿੱਚ ਆਹ ਸੁਪਰ ਪਾਵਰ ਸੀ, ਇਹਦੇ ਵਿੱਚ ਆਹ ਸੁਪਰ ਪਾਵਰ ਸੀ। ਇਹ ਸਭ ਕੁਛ ਹੈ ਜਿਹੜਾ ਇਹ ਦੇਖਿਆ ਜਾਵੇ ਤਾਂ ਇੱਕ ਵੱਡੀ ਇੱਕ ਐਡਵਾਂਸ ਟੈਕਨੋਲੋਜੀ ਦੀ ਗੱਲ ਕਰਦਾ ਅਤੇ ਇੰਨੀ ਐਡਵਾਂਸ ਟੈਕਨੋਲੋਜੀ ਦੀ ਜਿਹੜੀ ਗੱਲ ਆ ਉਹ ਮਨੁੱਖ ਦੇ ਦਿਮਾਗ ਦੇ ਵਿੱਚ ਕਿੱਥੋਂ ਆਈ?
ਉਹ ਕਲਪਨਾ ਪਹਿਲਾਂ ਤੋਂ ਹੀ ਹਵਾ ਦੇ ਵਿੱਚ ਉੱਡਣ ਦੀਆਂ ਕਰਦਾ ਮਨੁੱਖ। ਮਨੁੱਖ ਦੀ ਸਭ ਤੋਂ ਵੱਡੀ ਜਿਹੜੀ ਇੱਕ ਇੱਛਾ ਰਹੀ ਹੈ, ਉਹ ਇੱਕ ਹਵਾ ਦੇ ਵਿੱਚ ਉੱਡਣ ਦੀ ਵੀ ਰਹੀ ਹੈ। ਵੀ ਹਵਾ ਦੇ ਵਿੱਚ ਉੱਡਣ ਦੀ ਜਿਹੜੀ ਇੱਛਾ ਹੈ, ਉਹ ਬੰਦੇ ਦੇ ਵਿੱਚ ਕਿੱਥੋਂ ਆਈ? ਬੰਦਾ ਅਸਮਾਨ ਦੇ ਵਿੱਚ ਕਈ ਜੀਵਾਂ ਨੂੰ ਉੱਡਦੇ ਹੋਏ ਦੇਖਦਾ, ਉੱਥੋਂ ਉਤਰਦੇ ਹੋਏ ਦੇਖਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਬੜੀਆਂ ਨੋਟ ਕਰਨ ਵਾਲੀਆਂ, ਅਤੇ ਹੋਰ ਵੀ ਇਹੋ ਜਿਹੀਆਂ ਗੱਲਾਂ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸੂੰਗਾ। ਜੁੜੇ ਰਹੋ ਦੂਸਰੀ ਦੁਨੀਆਂ ਦਾ ਚੌਥਾ ਭਾਗ ਦੇਖਣ ਲਈ। ਧੰਨਵਾਦ।